ਲਓ ਜੀ ਮਿੱਤਰੋ, ਗੇਟ ਆਪਾਂ ਨੇ ਲਾ ਲਿਆ ਤੇ ਇਹਦਾ ਇਹਦੇ ਸ਼ੌਕਰ ਜੇ ਢਿੱਲੇ ਹੋ ਗਏ ਇਹਦੇ ਆਹ ਕਿੱਲ ਜਿਹੇ ਤੇ ਅੰਦਰ ਬਾਹਰ ਹਨੇਰੇ ਨਾਲ ਪਤਾ ਨਹੀਂ ਮਿਸਤਰੀ ਨੇ ਕਿਵੇਂ ਹੈ ਨਾ ਲਾ ਕੇ ਗਿਆ ਸੀ। ਇਹਦਾ ਆਪਾਂ ਕਰਦੇ ਹਾਂ ਜੁਗਾੜਮੈਂਟ ਅਤੇ ਲਾਉਣਾ ਇਹਨੂੰ। ਅਤੇ ਪਹਿਲਾਂ ਆਪਾਂ ਜਿੰਦਰਾ ਪਾਇਆ ਹੋਇਆ ਟਰੈਕਟਰ ਦੇ ਮਗਰ, ਉਹ ਆਪਣੇ ਮਿੱਤਰ ਦਾ ਹੈਗਾ ਅਤੇ ਉਹਦੀ ਲਾਈਟ ਆਈ ਹੋਈ ਆ ਮੋਟਰ ਦੀ ਮਿੱਤਰੋ। ਅਤੇ ਇਹਨੂੰ ਛੱਡਿਆ ਜੀ ਪਹਿਲਾਂ ਆਪਾਂ, ਅਤੇ ਛੱਡ ਕੇ ਆ ਕੇ ਬਸ ਫਿਰ ਦੂਆ ਦਾ ਗੇਟ ਵਾਲਾ ਜੁਗਾੜਮੈਂਟ ਕਰਕੇ ਅੱਜ ਹੱਥ ਨੂੰ ਗੇਟ ਚੜਾਉਣਾ ਆਪਣੇ ਆਪਣੇ ਔਖਾ ਸੌਖਾ ਕਰਕੇ ਆਪ ਹੀ ਲਾਤਾ। ਗੇਟ ਭਾਰਾ ਬਹੁਤ ਆ, ਦੇਖਣ ਨੂੰ ਹੀ ਬੋਦਾ ਜਿਹਾ ਲੱਗਦਾ ਅਤੇ ਪਰ ਗੇਟ ਹੈਗਾ ਬਹੁਤ ਜ਼ਿਆਦਾ ਹੈਵੀ ਹੈਗਾ। ਅਤੇ ਚਲੋ ਕੋਈ ਗੱਲ ਨਹੀਂ ਮਿੱਤਰੋ, ਆ ਕੇ ਕਰ ਦਿਆਂਗੇ। ਅਤੇ ਫਿਰ ਇੱਕ ਅੱਧੇ ਦਿਨ 'ਚ ਮਿਸਤਰੀ ਮਿਲ ਗਿਆ, ਇੱਥੇ ਵੀ ਜੁਗਾੜਮੈਂਟ ਦੇਖਦੇ ਆ। ਸਕੀਮ ਮੈਂ ਬਣਾਈ ਹੈਗੀ ਅਤੇ ਭਰਾ ਨਾਲ ਕਰਕੇ ਰਾਏ ਸਲਾਹ, ਫਿਰ ਉਹ ਇੱਟ ਆਪਣੇ ਲਵੇ ਪਈ ਹੈਗੀ ਅਤੇ ਜੁਗਾੜਮੈਂਟ ਕਰਕੇ ਇੰਨਾ ਕਰ ਦਾਂਗੇ। ਅਤੇ ਚਲੋ ਠੀਕ ਆ ਮਿੱਤਰੋ। ਜੀ ਮਿੱਤਰੋ, ਆਪਾਂ ਚੱਲਿਆਂਗੇ ਜਿੰਦਰਾ ਛੱਡਣ ਬਾਈ ਜੀ ਦਾ ਕਾਲੇ ਦਾ ਸ਼ੇਰਪੁਰ, ਤੇ ਘਰੋਂ ਆਪਾਂ ਨਿਕਲ ਆਏ ਤੇ ਮੈਂ ਚਲੋ ਹੌਲੀ ਹੌਲੀ ਛੱਡੇ ਆਉਣੇ ਹੈਗੇ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮਿੱਤਰੋ ਸਾਰਿਆਂ ਨੂੰ। ਸਵਾਗਤ ਆ Grewal Punjabi Treval ਵਲੌਗ ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਮਿੱਤਰੋ। ਤੇ ਖੇਤਾਂ ਦੇ ਵਿੱਚ ਸਵੇਰੇ ਸਵੇਰੇ ਵਧੀਆ ਰੌਣਕ ਲੱਗੀ ਹੋਈ ਹੈਗੀ ਮਿੱਤਰੋ, ਤੇ ਸਭ ਮਾਰਦੇ ਨੇ ਨਾ ਮੋਟਰਾਂ ਤੇ ਆਪਦੇ ਗੇੜਾ, ਤੇ ਮਾਰਨਾ ਵੀ ਚਾਹੀਦਾ ਮਿੱਤਰੋ, ਤੇ ਕਿਉਂਕਿ ਆਪਾਂ ਨੂੰ ਖਾਣ ਨੂੰ ਜੋ ਕੁਛ ਵੀ ਦਿੰਦੇ ਆ ਆਪਣੇ ਖੇਤ ਹੀ ਦਿੰਦੇ ਨੇਗੇ ਨਾ। ਤੇ ਚਲੋ ਰਾਹ 'ਚ ਮਿਲਦੇ ਆਪਾਂ ਚੱਲ ਕੇ। ਇੱਕ ਗੱਲ ਤਾਂ ਹੈਗੀ ਆ ਮਿੱਤਰੋ, ਜਿਹੜਾ ਨਜ਼ਾਰਾ ਟਰੈਕਟਰ ਚਲਾਉਣ 'ਚ ਆਉਂਦਾ ਉਹ ਲਗਜ਼ਰੀ ਗੱਡੀਆਂ 'ਚ ਵੀ ਨਹੀਂ ਆਉਂਦਾ ਹੈਗਾ। ਬੀ ਐਮ ਡਬਲਯੂ, ਆਊਡੀ, ਹੋਰ ਬਥੇਰੀਆਂ ਗੱਡੀਆਂ ਨੇ, ਉਹਨਾਂ 'ਚ ਵੀ ਉਹ ਨਜ਼ਾਰਾ ਨਹੀਂ ਆਉਂਦਾ ਹੈਗਾ ਮਿੱਤਰੋ। ਲਓ ਜੀ ਮਿੱਤਰੋ, ਮੱਕੀ ਦੇਖੋ ਕਿੰਨੀ ਘੈਂਟ ਹੋਈ ਹੋਈ ਹੈਗੀ। ਆਪਣੇ ਨਾਲ ਇਹ ਬੀਜ ਰਹੇ ਨੇ, ਵੱਢਣ ਵਾਲੀ ਵੀ ਹੋਈ ਪਈ ਆ। ਤੇ ਆਹ ਘਰ ਦੇ ਬੈਕ ਸਾਈਡ ਰਹਿ ਗਈ ਮੇਰੀ ਮੋਟਰ ਪਟਿਆਲੇ ਦੇ। ਤੇ ਚਲੋ ਮਿੱਤਰੋ ਚੱਲੀਏ ਫਿਰ, ਬਸ ਪਹੁੰਚ ਗਏ ਆਪਾਂ, ਲਵੀ ਪਹੁੰਚ ਗਏ ਸ਼ੇਰਪੁਰ ਦੇ। ਤੇ ਮੈਂ ਚਲੋ ਲੰਘਦੇ ਲੰਘਦੇ ਤੁਹਾਨੂੰ ਮੱਕੀ ਦਿਖਾ ਦਈਏ। ਲਓ ਜੀ ਮਿੱਤਰੋ, ਪਹੁੰਚ ਗਏ ਕਾਲੇ ਦੇ ਘਰੇ, ਤੇ ਆਹ ਖੜਿਆ ਹਲ ਤੇ ਆਹ ਖੜਿਆ ਇਹਦਾ ਟਰੈਕਟਰ, ਤੇ ਕੱਢਦੇ ਆਪਾਂ ਵੀ ਆਪਣੇ ਕੋਲ ਮਗਰੋਂ ਇਹਦਾ ਜਿੰਦਰਾ। ਲਓ ਜੀ ਮਿੱਤਰੋ, ਆਹ ਕੱਢਤਾ ਆਪਣੇ ਇਹਦਾ ਜਿੰਦਰਾ ਕਾਲੇ ਦਾ। ਉਹੀ ਪੱਟੂ ਗਾਹ ਪਾਈ ਜਾਂਦਾ ਹੁੰਦਾ ਹੈ ਮਿੱਤਰੋ, ਕੰਮ ਨਹੀਂ ਕੋਈ ਕਾਰ ਨਹੀਂ ਹੈਗਾ। ਤੇ ਚਲੋ ਕੱਢਦੇ, ਕੱਢ ਕੇ ਫਿਰ ਮਿਲਦੇ ਆ।
ਲਓ ਜੀ ਮਿੱਤਰੋ, ਕੱਢਿਆ ਇਹ ਕਾਲੇ ਦਾ ਜਿੰਦਰਾ, ਆਪ ਉਹ ਖੜਾ ਆਪਣੇ ਮੁੰਡੇ ਨੂੰ ਲਈ ਸੜਕ ਤੇ, ਤੇ ਉਹੀ ਗਾਹ ਭਾਈ ਉਹ ਮੇਰਾ ਕੰਮ ਅੜ ਗਿਆ, ਐ ਹੋ ਗਿਆ ਫਲਾਨਾ, ਤੇ ਫਿਰ ਵੀ ਆਪਾਂ ਚੱਲ ਕੱਢ ਗਏ ਯਾਰ ਹਨਾ, ਜ਼ਿੰਮੇਵਾਰੀ ਇਹਦੀ ਨਿਬੜੀ। ਤੇ ਹੁਣ ਬਸ ਆਪਾਂ ਚੱਲਦੇ ਆਂਗੇ ਪਿੰਡ ਨੂੰ। ਲੈ ਆਹ ਫਿਰਦਾ ਮਿੱਤਰੋ ਜਵਾਕ ਚੱਕੀ, ਸਾਡਾ ਜਵਾਕ ਵੀ ਮਸਾਂ ਸਾਂਭਦੇ ਨੇ। ਪਾਈਏ ਟੋਚਨਾ। ਲਓ ਜੀ, ਇਹ ਜਵਾਕਾਂ ਵਾਲੀ ਬੱਸ ਹੈਗੀ। ਯਾਰ ਚੂਚੀ ਮਸਾਂ ਸਾਂਭਦੇ ਨੇ ਇੱਥੋਂ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਤੇ ਵੱਡੀ ਜਿਹੜੀ ਟੈਨਸ਼ਨ ਸੀ ਉਹਦਾ ਇੱਕ ਰਾਹ ਦੀ ਆਪਾਂ ਨੂੰ ਆਹ ਜਿੰਦਰੇ ਦੀ, ਤੇ ਉਹਦਾ ਕੰਮ ਨਿਬੇੜਿਆ। ਇਹ ਕਹਿੰਦਾ ਸੀਗਾ ਮੈਂ ਵੱਟਾਂ ਵੁੱਟਾਂ ਪਾਉਣੀਆਂ ਨੇ, ਪਤਾ ਨਹੀਂ ਕੁਛ ਵੀ ਕਰਨਾ ਹੋਵੇ ਆਪਾਂ ਅਗਲੇ ਦੀ ਚੀਜ਼ ਸੰਭਾਏ ਮਿੱਤਰੋ। ਤੇ ਵੱਡੀ ਗੱਲ ਆ ਵੀ ਆਪਾਂ ਪਹੁੰਚ ਗਏ ਘਰੇ। ਬਸ ਹੁਣ ਟਰੈਕਟਰ ਨੂੰ ਢੱਕਦੇ ਆ, ਹੁਣ ਇਹਦਾ ਕੋਈ ਕੰਮ ਕਾਰ ਨਹੀਂ ਹੈਗਾ। ਤੇ ਬਸ ਇਹਨੂੰ ਢੱਕ ਕੇ ਤੇ ਫਿਰ ਇਹ ਤੋਂ ਬਾਅਦ ਆਪਣਾ ਕੰਮ ਕਰੀਏ ਆਪਣੇ ਕੌਲੇ ਦਾ ਹੈ ਨਾ, ਜਿਹੜਾ ਰਹਿੰਦਾ ਹੈਗਾ। ਤੇ ਜਮਾਂ ਮਾੜੀ ਜਿਹੀ ਜਗ੍ਹਾ ਰਹਿ ਗਈ ਮਿੱਤਰੋ, ਦੇਖ ਲਓ ਬਸ ਇੱਧਰ ਇੰਨੀ ਜਗ੍ਹਾ ਦੇ ਵਿੱਚ ਆਪਣੀ ਗੱਡੀ ਲੱਗ ਜੂਗੀ ਰਾਣੀ ਸੁੰਦਰ ਆਪਣੀ। ਡਾਇਨਾਸੌਰ ਆਪਣਾ ਜਮਾਂ ਸੈੱਟ ਕਰਕੇ ਆਪਣੇ ਲਾਤਾ। ਹੁਣ ਇਹਨੂੰ ਵਧੀਆ ਢੱਕ ਦਾਂਗੇ, ਕੱਪੜੇ ਨਾਲ ਬੰਨ੍ਹ ਦਾਂਗੇ ਤੇ ਫਿਰ ਕੋਈ ਗਲਤ ਕੱਪਾ ਨਹੀਂ ਪੈਣਾ। ਤੇ ਧੋ ਕੇ ਮੈਂ ਟਾਇਰਾਂ ਦੀ ਗੱਲਬਾਤ ਚਮਕ ਵਧੀਆ ਲਿਆਤੀ ਸੀ ਮਿੱਤਰੋ। ਉਹ ਆਪਣਾ ਇਹ ਨਿਕਲਿਆ ਪਤਾ ਕਿਉਂ ਹੈਗਾ ਆਹ ਕਾਵਲਾ ਜਿਹਾ, ਆਹ ਵਿੱਚ ਦੇਖ ਲਓ, ਤੇ ਜਮਾਂ ਆਹ ਸਾਰੀ ਜਗ੍ਹਾ ਜਮਾਂ ਖਾਲੀ ਪਈ ਹੈਗੀ। ਆਹ ਮੋਹਰਾ ਦੇਖ ਲਓ ਕਿੱਡਾ, ਮਿਸਤਰੀਆਂ ਦੇ ਕੰਮ ਕਰਾ ਲਓ ਮਿਸਤਰੀਆਂ ਤੋਂ ਹੋਰ ਕੰਮ। ਤੇ ਮਾਂ ਦਾ ਪੁੱਤ ਸਮਾਰ ਕੇ ਭਰ ਕੇ ਨਹੀਂ ਗਿਆ, ਤਾਂ ਕਰਕੇ ਆਹ ਪੱਟਣਾ ਪੈ ਗਿਆ ਆਪਾਂ ਨੂੰ ਆਹ ਕਿੱਲ। ਤੇ ਹੁਣ ਆਪਾਂ ਆਪ ਹੀ ਲਾਉਣੇ ਆ ਜੁਗਾੜਮੈਂਟ ਕਰਕੇ, ਸਾਰਾ ਕੁਛ ਪਿਆ ਗਾ ਸਮਾਨ ਘਰੇ, ਤੇ ਘੋਲ ਕੇ ਮਸਾਲਾ ਲਾਉਣੇ ਆ ਜੁਗਾੜਮੈਂਟ ਆਪਾਂ ਆਪ ਹੀ। ਤੇ ਜੀ ਮਿੱਤਰੋ, ਮਾਤਾ ਨੇ ਲਿਆਂਦੀ ਰੋਟੀ ਤੇ ਛਕ ਕੇ ਪ੍ਰਸਾਦਾ ਪਾਣੀ ਫਿਰ ਆਪਾਂ ਕਰਦੇ ਹਾਂ। ਤੇ ਮੈਂ ਚਲੋ ਪਹਿਲਾਂ ਰੋਟੀ ਖਾ ਲਈਏ, ਰੋਟੀ ਖਾ ਕੇ ਫਿਰ ਅੱਜ ਇਹ ਕੰਮ ਨਿਬੇੜ ਹੀ ਦੇਣਾ, ਹੱਥ ਨੂੰ ਆਪਣੇ ਗੇਟ ਚੜਾਉਣਾ ਮਿੱਤਰੋ। ਤੇ ਰੋਟੀ ਖਾ ਕੇ ਮਿਲਦੇ ਹਾਂ। ਲਓ ਜੀ ਮਿੱਤਰੋ, ਆਹ ਕਰਤਾ ਆਪਣੇ ਜੁਗਾੜਮੈਂਟ, ਹੁਣ ਨਹੀਂ ਇਹਨੇ ਹਿੱਲਣਾ ਹੈਗਾ ਤੇ ਵਧੀਆ ਹੋ ਗਿਆ। ਤੇ ਜਦੋਂ ਇਹ ਪੱਕ ਗਿਆ ਤੇ ਸੈੱਟ ਆ ਜਾਣਾ ਗਾ। ਪੂਰੇ ਅੱਧੀ ਬੋਰੀ ਦਾ ਮਾਲ ਕੌਲੇ ਦੇ ਵਿੱਚ ਪੈ ਗਿਆ ਮਿੱਤਰੋ। ਤੇ ਯਾਨੀ ਕਿ ਆਪਣਾ ਘੰਟਾ ਪੂਰਾ ਫੁੱਲ ਖੱਪ ਗਿਆ ਇਹਦੇ ਉੱਤੇ। ਤੇ ਵੱਡੀ ਗੱਲ ਆ ਵੀ ਬਸ ਹੁਣ ਇਹਦੀ ਵਧੀਆ ਪਾਵਰ ਬਣ ਜੇ ਜੁਗਾੜਮੈਂਟ, ਮਤਲਬ ਦੁਬਾਰਾ ਨਾ ਆਪਾਂ ਨੂੰ ਹਿਲਾਉਣਾ ਪਵੇ। ਤੇ ਇੰਨਾ ਕੁ ਆਪਣੇ ਕਰਤਾ। ਤੇ ਫਿਲਹਾਲ ਅਜੇ ਗਿੱਲਾ ਤਾਂ ਹਿਲਦਾ ਗਾ। ਤੇ ਯਾਨੀ ਕਿ ਆਪਣੇ ਘਰ ਵਧੀਆ ਦਿੱਤਾ। ਤੇ ਬਾਕੀ ਫਿਰ ਸੁੱਕੇ ਤੋਂ ਬਾਅਦ ਆਹ ਚੱਕ ਕੇ ਗੇਟ ਚੜਾ ਦਾਂਗੇ ਇਹਦੇ 'ਤੇ। ਇਹਦੀ ਵੀ ਮਿੱਤਰੋ ਇੱਕ, ਦੋ, ਤਿੰਨ ਉਂਗਲਾਂ ਪੈਂਦੀਆਂ ਨੇ ਤੇ ਉੱਪਰਲੇ 'ਚ ਵੀ ਤਿੰਨ ਹੀ ਪੈਂਦੀਆਂ ਨੇ। ਤੇ ਇੱਧਰਲੀ ਸਾਈਡ ਦੇਖੀਏ, ਤਿੰਨ ਉਂਗਲਾਂ ਹੀ ਇਹ 'ਚ ਪੈਂਦੀਆਂ ਨੇ ਤੇ ਤਿੰਨ ਉਂਗਲਾਂ ਹੀ ਇਹ 'ਚ ਪੈਂਦੀ ਇਹ 'ਚ ਪੈਂਦੀਆਂ ਨੇ, ਹੈ ਨਾ। ਤਿੰਨ ਉੱਧਰਲਿਆਂ 'ਚ ਵੀ ਤਿੰਨ ਤਿੰਨ ਹੀ ਪੈਂਦੀਆਂ ਨੇ। ਆਪਾਂ ਨੇ ਆਪਦੇ ਹਿਸਾਬ ਨਾਲ ਵਧੀਆ ਸੈੱਟ ਕਰਤਾ, ਬਾਕੀ ਲਾਏ ਤੋਂ ਪਤਾ ਲੱਗੂਗਾ। ਤੇ ਇਹ ਕਰਤਾ ਮਿੱਤਰੋ ਆਪਣੇ। ਲਓ ਜੀ ਮਿੱਤਰੋ, ਬੁਰੀ ਹਾਲਤ ਹੋ ਗਈ ਕੱਪੜਿਆਂ ਦੇ ਵੀ, ਦੇਖ ਲਓ ਕੀ ਹਾਲ ਹੋ ਗਿਆ, ਹਨਾ। ਤੇ ਮਿਸਤਰੀ ਦਾ ਕੰਮ ਕਹਿ ਦੇਣਾ ਸੌਖਾ ਵੀ ਮਿਸਤਰੀ ਦਾ ਕੰਮ ਨਾ ਸੌਖਾ ਕਰਨਾ, ਤੇ ਅੱਜ ਆਪ ਕਰੇ ਤੋਂ ਪਤਾ ਲੱਗਿਆ ਮਿਸਤਰੀ ਦਾ ਕੰਮ ਕਰਨਾ ਬਥੇਰਾ ਔਖਾ ਗਾ। ਤੇ ਸਾਰੇ ਲੱਭੜ ਗਏ ਤੇ ਪਰ ਜਿਹੜਾ ਕੰਮ ਸੀ ਆਪਣਾ ਇੰਨਾ ਕਹਿਣਾ ਤੇ ਆਪਣੇ ਕਰਤਾ, ਕਿਉਂਕਿ ਹੁਣ ਮਿਸਤਰੀਆਂ ਦਾ ਸੀਜ਼ਨ ਚੱਲਦਾ ਜ਼ੋਰ ਮਿੱਤਰੋ, ਤੇ ਮਿਸਤਰੀ ਦਾ ਕੋਈ ਮਿਲਦਾ ਨਹੀਂ ਹੈਗਾ। ਤੇ ਕੱਲ੍ਹ ਨੂੰ ਫਿਰ ਆਪਣੇ ਕਈ ਵਾਰ ਅੰਦਰ ਬਾਹਰ ਆਉਣਾ ਜਾਣਾ ਪੈ ਜਾਏ ਐਮਰਜੈਂਸੀ, ਔਖਾ ਹੋ ਜਾਂਦਾ। ਗੇਟ ਆਪਣੇ ਹੱਥ ਨੂੰ ਚੜਾਉਣਾ ਹੈਗਾ ਅੱਜ, ਤਾਂ ਕਰਕੇ ਆਪਣੇ ਇੰਨਾ ਕੁ ਕੰਮ ਆਪ ਹੀ ਕਰਤਾ। ਅੱਧੀ ਬੋਰੀ ਦਾ ਮਾਲ ਲੱਗ ਗਿਆ ਪੂਰਾ, ਤੇ ਥੱਲੋਂ ਸਾਰਾ ਲੈਂਟਰ ਇਹਦਾ ਖਾਲੀ ਪਿਆ ਸੀਗਾ, ਤੇ ਛੇ ਸੱਤ ਅੱਠ ਬੱਠਲ ਬਾਜਰੀ ਦੇ ਸੀਮੈਂਟ ਨਾਲ ਬਰੇਤੀ ਨਾਲ ਬਣਾ ਕੇ ਪਾਤੇ, ਤੇ ਵਿੱਚ ਆਪਣੇ ਉਹਦੇ ਹੁਣ ਬਾਰ ਬਾਰ ਦੇ ਵਿੱਚ ਜਿਹੜਾ ਸਪੋਰਟ ਜਿਹੀ ਚੜ੍ਹਦੀ ਹੁੰਦੀ ਆ, ਉਹ ਆਪਾਂ ਨੇ ਪਾਤੀ। ਤੇ ਹੁਣ ਇਹ ਧੁੱਪ ਲੱਗੇ 'ਚ ਘੰਟੇ ਅੱਧੇ ਘੰਟੇ ਦੇ ਵਿੱਚ। ਲਓ ਜੀ ਮਿੱਤਰੋ, ਆਪਾਂ ਸਾਰੇ ਕੰਮ ਕਾਰ ਨਿਬੇੜ ਕੇ ਹੋ ਗਏ ਜੀ ਫ੍ਰੀ, ਤੇ ਲੈ ਆਪਾਂ ਲੈਤੇ ਹੁਣ ਨਹਾ, ਤੇ ਨਹਾ ਕੇ ਆਪਣੇ ਆ ਸਿਰ 'ਤੇ ਆਪਣੇ ਮਾਤਾ ਤੋਂ ਲੈਤਾ ਤੇਲ ਝਸਾ, ਤੇ ਯਾਰ ਸਿਰ ਜਿਹਾ ਥੋੜ੍ਹਾ ਜਿਹਾ ਉਹ ਹੋ ਜਾਂਦਾ ਨਾ, ਤੇ ਦੁਖਣ ਜਿਹਾ ਲੱਗ ਜਾਂਦਾ, ਤੇ ਤਾਂ ਕਰਕੇ ਆਪਣੇ ਮਾਤਾ ਨੇ ਆਪਣੀ ਨੇ ਸਿਰ ਜਿਹਾ ਦਿੱਤਾ ਆਪਣਾ ਵਧੀਆ ਝੱਸ ਜੇ ਤੇਲ ਲਾ ਤੱਕ ਲਾ ਕੇ ਵਧੀਆ, ਤੇ ਹੁਣ ਥੋੜ੍ਹਾ ਜਿਹਾ ਠੀਕ ਆ ਗਿਆ ਸਿਰ। ਤੇ ਚਲੋ ਮਿੱਤਰੋ, ਦੇਖਦੇ ਹਾਂ ਹੁਣ ਚਾਹ ਪਾਣੀ ਪੀਂਦੇ ਆਗੇ ਨਾ, ਤੇ ਕੱਪੜਾ ਕੱਪੜਾ ਸੱਟ ਦਿਆਂਗੇ। ਮਸ਼ੀਨਰੀ ਧੁੱਪ ਆਈ ਤੋਂ ਬਾਅਦ ਸਿੱਧਾ ਅੰਦਰ ਨੂੰ ਆਊਗੀ, ਤੇ ਮਸ਼ੀਨਰੀ ਵੀ ਬਚੂ ਆਪਣੀ, ਤੇ ਅੰਦਰ ਵੀ ਨਾਲ ਠੰਡਾ ਰਹਿੰਦਾ ਸਾਰੀ ਸਾਰੀ ਦਿਹਾੜੀ ਕੱਪੜਾ ਸਿੱਟਣ ਨਾਲ। ਤੇ ਉਹ ਆਪਾਂ ਤਰਪਾਲ ਪਈ ਜਿਹੜੀ ਉਹ ਸੱਟ ਨੇ ਮੂਹਰੇ। ਖੇਤ ਆ ਗਿਆ ਮਿੱਤਰੋ, ਤੇ ਭਰਿੰਡੀਆਂ ਵੀ ਆਪਣੀਆਂ ਹੋ ਚੱਲੀਆਂ ਨੇਗੀਆਂ, ਤੇ ਉਹ ਭਰਿੰਡੀਆਂ ਲਾਈਆਂ ਹੋਈਆਂ ਨੇ ਆਪਣੀਆਂ ਤੇ ਵੱਟਾਂ ਤੇ। ਚਲੋ ਹੋ ਜਾਣਗੀਆਂ, ਮੈਂ ਕਿਹਾ ਜਿੰਨਾ ਕੁ ਆਪਾਂ ਠੀਕ ਲੱਗਿਆ ਉਨੇ ਕੁ ਆਪਾਂ ਬੀਜ ਦੱਬਤੇ ਸੀਗੇ, ਤੇ ਥੋੜ੍ਹੇ ਥੋੜ੍ਹੇ ਲੱਗ ਗਿਆ ਵੇਲਾਂ ਹੋਣ, ਤੇ ਬਸ ਹੁਣ ਉਸ ਵੇਲੇ ਨੂੰ ਹੋ ਜਾਣਗੇ। ਆਹ ਵੇਲ ਆ ਗਈ ਜਿਹੜੀ ਮੋਟਰ ਦੀ ਯਾੜ 'ਚ ਮਿੱਤਰੋ, ਆਹ ਵਾਲੀ, ਇਹ ਆ ਅੰਗੂਰਾਂ ਦੀ, ਤੇ ਅੰਗੂਰ ਵੀ ਵਧੀਆ ਹੋਏ ਹੁੰਦੇ ਨੇ ਆਪਣੇ। ਤੇ ਮਿਰਚਾਂ, ਟਮਾਟਰ, ਟਮਾਟਰ ਤਾਂ ਕਾਫੀ ਲੱਗੇ ਪਏ ਨੇਗੇ। ਤੇ ਆਹ ਤੇ ਆਹ ਥੋੜ੍ਹਾ ਥੋੜ੍ਹਾ ਲਾਲ ਹੋ ਗਿਆ ਮਿੱਤਰੋ। ਤੇ ਟਮਾਟਰ ਤਾਂ ਬੂਟੇ ਨੂੰ ਕਾਫੀ ਪੈ ਗਏ ਤੇ ਪਾਣੀ ਲਾਤਾ। ਆਹ ਦੇਖੋ ਆਪਣਾ ਪੈਰ ਵਿੱਚ ਵੜਦਾ। ਤੇ ਚਲੋ ਆਪਾਂ ਤੁਹਾਨੂੰ ਬਾਹਰੋਂ ਬਾਹਰ ਦਿਖਾ ਦਿੰਦੇ ਹਾਂ। ਲੋ ਜੀ ਮਿੱਤਰੋ, ਬੂਟੇ ਆਪਣੇ ਡੱਕੇ ਪਏ ਨੇ ਟਮਾਟਰਾਂ ਨਾਲ ਸਾਰੇ। ਆਹ ਦੇਖ ਲਓ, ਆਹ ਟਮਾਟਰ ਹੀ ਟਮਾਟਰ ਨੇ। ਬਸ ਅੱਜ ਤੋਂ ਇਹ ਮੰਨ ਕੇ ਚੱਲੋ ਵੀ ਦਸ ਕੁ ਦਿਨਾਂ ਨੂੰ ਵਧੀਆ ਪੱਕ ਜਾਣਗੇ। ਆਹ ਦੇ ਆਹ ਟਮਾਟਰ ਹੋਇਆ ਹੋਇਆ ਸੀ ਤੇ ਉਹ ਹੋਇਆ, ਤੇ ਆਹ ਸਾਰੇ ਬੂਟੇ ਭਰੇ ਪਏ ਨੇਗੇ ਟਮਾਟਰਾਂ ਨਾਲ। ਹਰੇ ਹਰੇ ਹੀ ਨੇ ਹਜੇ ਟਮਾਟਰ ਫਿਲਹਾਲ, ਤੇ ਮਿਰਚਾਂ ਵੀ ਜਾਣੀ ਕਿ ਨਿਕਲ ਆਈਆਂ, ਵਧੀਆ ਹੋ ਗਈਆਂ ਮਿਰਚਾਂ ਵੀ ਮਿੱਤਰੋ। ਸਾਰੇ ਬੂਟਿਆਂ ਨੂੰ ਪਈ ਪਈ ਆ ਫਲ ਵਧੀਆ। ਤੇ ਇੱਧਰ ਆਹ ਹੋ ਗਿਆ ਪੇਠਾ, ਪੇਠਾ ਕੱਦੂ ਜਿਹਾ ਜੀ। ਇਹਨੂੰ ਵੀ ਬਸ ਹੁਣ ਲੱਗ ਜਾਣਗੇ ਫੁੱਲ, ਜੇ ਤਾਂ ਆਏ ਹੋਏ ਨੇਗੇ, ਫਲ ਪੈਣ ਲੱਗ ਜੂਗਾ ਸਬਜ਼ੀ ਨੂੰ। ਤੇ ਬਾਕੀ ਇੱਧਰ ਸਾਰੇ ਗੱਠੇ ਗੱਪੇ ਦਾ ਪੱਟ ਤੇ ਤੇ ਵਾਹਣ ਹੁਣ ਵਾਹ ਹਟੇ। ਤੇ ਆਲੇ ਦੁਆਲੇ ਅੱਜ ਆਏ ਹੈਗੇ ਆਪਾਂ ਤੁਰ ਕੇ ਖੇਤ ਨੂੰ ਹੁਣ। ਤੇ ਅੱਜ ਕੋਈ ਦੀਂਹਦੀ ਨਹੀਂ ਹੈਗੇ ਖੇਤਾਂ 'ਚ, ਤੇ ਅੱਜ ਸਾਰੀਆਂ ਮੋਟਰਾਂ ਖਾਲੀ ਖਾਲੀ ਪਈਆਂ ਨੇ। ਕਿਸੇ ਕਿਸੇ ਮੋਟਰ 'ਤੇ ਕੋਈ ਕੋਈ ਖੇਤ ਦਾ ਮਾਲਕ ਆ। ਲੋ ਜੀ ਮਿੱਤਰੋ, ਇਹ ਇੱਧਰ ਆ ਗਿਆ ਪਿੰਡ ਦੀਦਾਰਗੜ੍ਹ ਸਾਹਮਣੇ। ਤੇ ਦੀਦਾਰਗੜ੍ਹ 'ਚ ਦੀਦਾਰਗੜ੍ਹ ਤੇ ਮੇਰੇ ਹੇੜੀ ਕਹਿੰਦਾ ਵਿਚਾਲੇ ਪੈ ਜਾਂਦੀ ਆਪਣੀ ਮੋਟਰ। ਲਓ ਜੀ, ਆਹ ਆ ਗਈ ਆਪਣੀ ਜਾਮਣ ਵਾਲੀ ਮੋਟਰ। ਪੁਰਾਣੀਆਂ ਜਾਮਣਾਂ ਨੇ ਆਪਣੀ ਮੋਟਰ ਦੀ ਨਿਸ਼ਾਨੀ। ਉੱਧਰ ਪਿੰਡ ਵਾਲੀ ਮੋਟਰ ਸੀ, ਉੱਥੇ ਵੀ ਜਾਮਣ ਹੀ ਲੱਗੀ ਹੋਈ ਸੀਗੀ। ਤੇ ਚਲੋ ਜੀ ਮਿੱਤਰੋ, ਆਪਾਂ ਤੁਹਾਨੂੰ ਮੈਂ ਖੇਤ ਆਏ ਸੀ, ਮੈਂ ਚਲੋ ਮਿਰਚਾਂ ਤੇ ਮੈਂ ਟਮਾਟਰ ਦਿਖਾਈਏ ਮੈਂ ਤੁਹਾਨੂੰ ਆਪਣੇ ਬੂਟੇ ਜਿਹੜੇ ਲਾਏ ਹੋਣਗੇ। ਚਲੋ ਕੋਈ ਗੱਲ ਨਹੀਂ, ਹੋ ਜਾਣਗੇ, ਫਿਲਹਾਲ ਹਜੇ ਪਾਣੀ ਲਾਇਆ ਹੈਗਾ। ਤੇ ਇੱਧਰ ਕੱਦੂ ਬੈਠੇ ਨੂੰ ਤਾਂ ਪੈਣ ਲੱਗ ਜੂਗਾ ਪੰਜ ਦਸ ਦਿਨਾਂ ਦਾ ਹੀ ਫਲ, ਤੇ ਇਹ ਪੰਜ ਦਸ ਦਿਨਾਂ ਦਾ ਹੀ ਪੱਕ ਜਾਣਗੇ ਟਮਾਟਰ ਤੇ ਮਿਰਚਾਂ। ਲਓ ਜੀ ਮਿੱਤਰੋ, ਤੇ ਕੱਲ੍ਹ ਆਪਾਂ ਖੇਤ ਆਏ ਸੀਗੇ ਤੇ ਇਹ ਵੇਲੇ ਘਰ ਨੂੰ ਲੰਘੇ ਸੀ। ਕੱਲ੍ਹ ਆਪਾਂ ਜਿਹੜੀ ਆ ਪਿੱਛੇ ਮੋਟਰ ਆ ਗਈ, ਇੱਥੋਂ ਆਪਾਂ ਇੱਧਰ ਨੂੰ ਇਸ ਲੋਟ ਲੰਘੇ ਸੀਗੇ ਉਹ ਖਾਲ ਦੇ ਨਾਲ ਨਾਲ। ਤੇ ਤੇ ਅੱਜ ਚੱਲਦੇ ਆਂ ਜੀ ਅੱਗੇ ਇੱਧਰ ਦੀ ਮਿੱਤਰੋ। ਤੇ ਆਪਣਾ ਤਾਂ ਮਨੋਰੰਜਨ ਦਾ ਜ਼ਰੀਆ ਇਹੀ ਆ, ਨਾਲ ਤਾਂ ਟਾਈਮ ਲੰਘ ਜਾਂਦਾ ਦੋ ਘੰਟੇ ਸ਼ਾਮ ਨੂੰ, ਤੇ ਨਾਲੇ ਤੁਰ ਫਿਰ ਆਉਣੇ ਹੈਗੇ, ਗੇੜਾ ਕੱਢ ਆਉਣੇ ਹੈਗੇ। ਤੇ ਅੱਜ ਆਪਾਂ ਇੱਧਰ ਦੀ ਚੱਲਦੇ ਹਾਂ। ਤੇ ਅੱਜ ਆਪਣੇ ਉਹ ਖਾਲ ਵਾਲੇ ਰਾਹ ਨੂੰ ਕਰਤਾ ਕੈਂਸਲ, ਇੱਧਰ ਵਾਹਣਾਂ ਵਿੱਚ ਦੀ ਵਗ ਗਏ ਸੀਗੇ। ਤੇ ਬਸ ਆਹ ਇੱਧਰੋਂ ਜਾ ਕੇ ਹੁਣ ਸਿੱਧਾ ਵੱਟ ਉਹ ਸਾਹਮਣੇ ਮੋਟਰ ਆ ਗਈ, ਉਹ ਤੋਂ ਗਾਹਾਂ ਅੱਗੇ ਸੜਕ ਆ ਜਾਂਦੀ ਹੈ ਜਿੱਧਰ ਦੀ ਆਪਾਂ ਆਏ ਸੀਗੇ। ਤੇ ਮਤਲਬ ਕਿ ਅੱਧ ਪਚੱਧ ਰਾਹ ਕੱਟ ਕੇ ਇਹ ਚੜ੍ਹ ਚੱਲਾਂਗੇ।
ਆਹ ਮਿੱਠੂ ਸਿੰਘ ਦੀ ਪੌਦ ਬੀਜੀ ਪਈ ਆ, ਪੀਲੀ ਪੀਲੀ ਦੀ ਜਿਹੜੀ। ਤੇ ਬਸ ਮਿੱਤਰੋ ਪਹੁੰਚ ਗਏ ਬਸ ਪਿੰਡ ਸਮਝ ਲਾ, ਅੱਧਾ ਰਾਹ ਆਪਣਾ ਨਿਕਲ ਗਿਆ, ਅੱਧਾ ਰਹਿ ਗਿਆ। ਆ ਇਹਦੀ ਸਾਹਮਣੇ ਮੋਟਰ ਆ ਮਿੱਠੂ ਸਿੰਘ ਦੀ। ਲੋ ਜੀ, ਉਹ ਪੌਦੇ ਨੇ ਬੀਜਤੀ ਤਾਜੀ ਜੀ, ਤੇ ਆਹ ਬਰੀਕ ਬਰੀਕ ਲੱਗ ਵੀ ਗਈ ਮਿੱਤਰੋ ਨਿਕਲਣਾ, ਦੇਖ ਲਓ ਤੁਸੀਂ। ਤੇ ਆਹ ਇਹਦੀ ਹੋਈ ਵੀ ਹਰੀ। ਤੇ ਆਹ ਆ ਗਈ ਮੋਟਰ ਇਹਦੀ ਮਿੱਠੂ ਸਿੰਘ ਦੀ। ਤੇ ਘੈਂਟ ਲੱਗਦਾ ਯਾਰ ਪਿੱਪਲ ਨਾ ਹੋਇਆ ਹੋਇਆ ਤੇ ਮੋਟਰ ਦੇ ਮੂਹਰੇ। ਕਿਉਂ ਜੀ ਮਿੱਤਰੋ, ਘੈਂਟ ਲੱਗਦਾ ਨਾ। ਤੇ ਬਸ ਇੱਥੋਂ ਦੀ ਆਪਾਂ ਨਿਕਲ ਚੱਲਿਆਂਗੇ ਤੇ ਮਿੱਠੂ ਦੀ ਮੋਟਰ ਕੋਲ ਦੀ ਹੋ ਕੇ। ਬਸ ਆਪਾਂ ਨੂੰ ਤਾਂ ਇੱਧਰ ਦੀ ਜਿਹੜਾ ਰਾਹ ਸੈੱਟ ਲੱਗਦਾ ਮਿੱਤਰੋ, ਉਹੀ ਰਾਹ ਲੈ ਲਈਦਾ। ਤੇ ਘਰੀ ਪਹੁੰਚਣਾ ਤਾਂ ਘਰੀ ਹੁੰਦਾ ਹੈਗਾ, ਵਾਹਣ ਖੁੱਲ੍ਹੇ ਬਣੇ ਫਿਲਹਾਲ, ਫਾਇਦਾ ਲਈਦਾ ਵਾਹਣਾਂ ਦਾ। ਤੇ ਮੋਟਰਾਂ ਇਹਦੇ ਵੀ ਦੋ ਨੇ ਵਾਹਣਾਂ ਦੇ ਵਿੱਚ, ਫੇਰ ਹੀ ਹਾਂ ਇੰਨਾ ਵਾਹਣ ਦਾ ਪਾਣੀ ਪੂਰਾ ਹੁੰਦਾ ਮਿੱਤਰੋ। ਤੇ ਯਾਰ ਦਰਖਤ ਮਿੱਤਰੋ ਘੈਂਟ ਲੱਗਦੇ ਨੇ ਹਨਾ ਮੋਟਰ 'ਤੇ, ਤੇ ਦਰਖਤਾਂ ਨੂੰ ਆਪਾਂ ਨੂੰ ਪੱਟਣਾ ਨਹੀਂ ਚਾਹੀਦਾ। ਤੇ ਦਰਖਤ ਸੰਗਾਂ ਦੀਆਂ। ਲਓ ਜੀ ਮਿੱਤਰੋ, ਆਹ ਆ ਗਿਆ ਆਪਾਂ ਵੀਰ ਸਿਉਂਕਿਆ ਕੋਠੇ ਕੋਲੇ, ਤੇ ਆਹ ਸਾਹਮਣੇ ਸੜਕ ਆ ਗਈ, ਤੇ ਬਸ ਇੱਧਰ ਨੂੰ ਨਿਕਲ ਚੱਲਦੇ ਪਿੰਡ ਕਣੀ ਨੂੰ। ਲਓ ਜੀ ਮਿੱਤਰੋ, ਸੜਕ ਤੇ ਚੜ੍ਹਿਆ ਏ ਆ। ਤੇ ਆਪਣੇ ਇੱਕ ਗੱਲ ਨਹੀਂ ਯਾਰ ਮਿੱਤਰੋ ਸਮਝ ਆਉਂਦੀ, ਤੇ ਆਪਣੇ ਲੋਕ ਘਰ ਮਹਿਲ ਏਡੇ ਏਡੇ ਬਣਾ ਬਣਾ ਕੇ ਛੱਡੀ ਜਾਂਦੇ ਨੇ ਹਨਾ, ਤੇ ਵਿੱਚ ਰਹਿਣ ਵਾਲੇ ਉਹਦੇ ਇੱਕ ਜਾਣਾ ਜਾਂ ਦੋ ਜਾਣੇ ਬੇਬੇ ਬਾਪੂ ਹੁੰਦੇ ਨੇਗੇ ਹਨਾ। ਤੇ ਐਡੇ ਐਡੇ ਮਹਿਲ ਬਣਾਉਣ ਦਾ ਕੀ ਫਾਇਦਾ ਹਨਾ ਫਿਰ, ਜਦੋਂ ਵਿੱਚ ਕਿਸੇ ਨੇ ਰਹਿਣਾ ਹੀ ਨਹੀਂ। ਇਹੀ ਗੱਲ ਦੀ ਸਮਝ ਨਹੀਂ ਆਉਂਦੀ ਵੀ ਦੁਨੀਆ ਨੂੰ ਹੋਇਆ ਕੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਹਨਾ। ਪਤਾ ਨਹੀਂ ਦੁਨੀਆ ਨੂੰ ਪੈਸਿਆਂ ਦੀ ਬਾਹਲੀ, ਪੈਸੇ ਦੀ ਮਜਬੂਰੀ ਲਾ ਲਾ, ਜਿਵੇਂ ਮਰਜ਼ੀ ਲਾ ਲਓ ਹਨਾ ਮਿੱਤਰੋ। ਤੇ ਪਰ ਯਾਰ ਵਧੀਆ ਗੱਲ ਨਹੀਂ ਲੱਗਦੀ ਹਨਾ ਵੀ ਆਪਦੇ ਏਡੇ ਏਡੇ ਘਰ ਆਪਦੇ ਪਰਿਵਾਰ ਛੱਡ ਕੇ ਹਨਾ, ਜ਼ਮੀਨ ਜਾਇਦਾਦ ਹਨਾ। ਤੇ ਪਤਾ ਨਹੀਂ ਆਪਾਂ ਆਪਾਂ ਨੂੰ ਤਾਂ ਨਹੀਂ ਵਧੀਆ ਲੱਗਦਾ ਮਿੱਤਰੋ ਵੀ ਆਪਦਾ ਘਰਦਾਰ ਛੱਡ ਕੇ ਜਾਓ ਹਨਾ। ਯਾਰ ਪੈਸਾ ਵੀ ਲੋੜ ਮੁਤਾਬਕ ਹੀ ਹੋਵੇ, ਹੱਦ ਤੋਂ ਵੱਧ ਪੈਸਾ ਵੀ ਮਾੜਾ ਹੀ ਆ ਮਿੱਤਰੋ। ਤੇ ਕਿਉਂਕਿ ਪਿਆਰ ਘਟਾਉਂਦਾ ਹੀ ਆ ਪੈਸਾ, ਜੇ ਆਪਾਂ ਕਹੀਏ ਪਿਆਰ ਵਧਾਉਂਦਾ ਹੋਵੇ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਲਓ ਜੀ ਮਿੱਤਰੋ, ਪਹੁੰਚ ਗਏ ਘਰੇ ਆਪਾਂ, ਤੇ ਮਾਤਾ ਨੇ ਬਣਾ ਲਈਆਂ ਕੀ ਹੈ ਇਹ, ਭਰਿੰਡੀਆਂ, ਭਰਿੰਡੀਆਂ ਬਣਾ ਲਈਆਂ। ਲਓ ਜੀ ਮਿੱਤਰੋ, ਵਾਹ ਜੀ ਵਾਹ, ਘੈਂਟ ਆ, ਪੂਰੀ ਕਮਾਲ ਦੀ ਸਿਰਾ ਚੀਜ਼ ਬਣੀ ਹੈਗੀ। ਲਓ ਜੀ ਮਿੱਤਰੋ, ਤੇ ਆਟਾ ਦੁਪਹਿਰੇ ਗੁੰਨਿਆ ਸੀਗਾ ਤੇ ਇਹੀ ਵਰਤ ਲੈਣਾ ਮਾਤਾ ਨੇ। ਚਲੋ ਮਿੱਤਰੋ, ਲਓ ਜੀ ਮਿੱਤਰੋ, ਆਪਾਂ ਚੱਲਾਂਗੇ ਦੁੱਧ ਲੈਣ ਸ਼ੇਰਪੁਰ ਡੈਰੀ 'ਚ। ਤੇ ਘਰੇ ਜਾਣ ਸਾਰ ਘਰਦਿਆਂ ਨੇ ਤੇ ਪਹਿਲਾਂ ਦੁੱਧ ਲਿਆ ਤੇ ਆਪਾਂ ਨਿਕਲ ਆਏ ਮਿੱਤਰੋ ਘਰ ਤੋਂ। ਤੇ ਬਸ ਦਿਨ ਛਿਪਣ ਵਾਲੀ ਆ, ਜਾਂਦੇ ਤੇ ਆਪਾਂ ਨੂੰ ਦਿਨ ਛਿਪ ਜੂਗਾ ਜਮਾਂ। ਤੇ ਚਲੋ ਸ਼ੇਰਪੁਰ ਚੱਲ ਕੇ ਮਿਲਦੇ ਹਾਂ। ਲਓ ਜੀ ਮਿੱਤਰੋ, ਸ਼ੇਰਪੁਰ ਜਾ ਕੇ ਪਹਿਲਾਂ ਆਪਾਂ ਨੇ ਛਕੀ ਟੇਸਟੀ ਜਿਹੀ ਆਈਸਕ੍ਰੀਮ ਤੇ ਫੇਰ ਲਾਈ ਝੱਟ ਗੋਲਗੱਪਿਆਂ ਤੇ। ਲਓ ਜੀ ਮਿੱਤਰੋ, ਪਹੁੰਚ ਗਏ ਘਰੇ ਆਪਾਂ, ਦੁੱਧ ਲੈ ਆਏ। ਚੱਕੋ ਜੀ, ਹੁਣ ਕਰਦੇ ਨੂੰ ਗਰਮ ਤੇ ਭਾਂਡਾ ਲਿਆਉਂਦੀ ਆ ਮੰਮੀ ਚੱਕ ਕੇ ਤੇ ਉਹਦੇ 'ਚ ਪਾ ਕੇ ਗਰਮ ਕਰ ਲਈਏ ਇਹਨੂੰ। ਜੀ ਮਿੱਤਰੋ, ਆਪਣੇ ਧਰਤਾ ਉਬਲਣਾ ਦੁੱਧ ਤੇ ਮੈਂ ਚੱਲ ਦੋ ਚਾਰ ਮਿੰਟਾਂ ਦੇ ਵਿੱਚ ਉਬਲ ਜੂ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਵਲੌਗ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ।